ਬੱਚਿਆਂ ਦੀ ਪੜ੍ਹਾਈ ਦੇ ਨਾਲ ਸੰਬੰਧਿਤ ਹੈ।
ਸਾਨੂੰ ਉੱਥੇ ਬੈਨ ਕਰ।
ਨਹੀਂ, ਮੈਂ ਪ੍ਰੋਟੈਸਟ ਪਰ ਹੋ ਜਾ।
ਤੁਸੀਂ ਮੇਰੀ ਗੱਲ ਸੁਣੋ।
ਜਿਹੜੇ ਪੇਰੈਂਟਸ ਨੇ ਉਹ ਮੈਨੇਜਮੈਂਟ ਨਾਲ ਗੱਲ ਕਰਨ।
ਤੁਸੀਂ ਪੇਰੈਂਟਸ ਨੂੰ ਵੀ ਨਹੀਂ ਜਾਣ ਦਿੰਦੇ।
ਸੀਬੀਐਸਈ ਨਹੀਂ, ਕਿਸੇ ਨੂੰ ਪੇਰੈਂਟਸ ਸੀਬੀਐਸਈ ਬੋਰਡ ਕੋਲ ਜਿਹੜੇ ਡਿਪਟੀ ਡੀਓ ਸੀਗੇ, ਕੱਲ ਵੀ ਆਏ ਸੀਗੇ, ਉਹਨਾਂ ਨੂੰ ਕਿਹਾ ਸੀ ਡਿਮਾਂਡ ਆਪਣੀਆਂ ਦੇ ਦਿਓ।
ਪੇਰੈਂਟਸ ਨੂੰ ਲੈ ਜਾਓ ਜੀ।
ਨਾ ਕੱਲ ਗਈਆਂ ਨੇ ਡਿਮਾਂਡ ਉਹਨਾਂ ਕੋਲੇ। ਅੱਜ ਤੁਸੀਂ ਆ ਕੇ ਇੱਥੇ ਜਿਹੜਾ ਬਿਨਾਂ ਮਤਲਬ ਤੋਂ ਸਕੂਲ ਦਾ ਮਾਹੌਲ ਖਰਾਬ ਹੋ ਰਿਹਾ ਹੈ, ਉਰੇ ਆ ਕੇ ਤੁਸੀਂ ਰੋਡ ਜਾਮ ਕੀਤਾ ਹੈ।
ਤੁਹਾਡੀ ਮੈਂ ਇਕਬਾਲ ਸਿੰਘ ਨਾਲ ਗੱਲ ਕਰਦਾ, ਮੈਂ ਇਕਬਾਲ ਸਿੰਘ ਨਾਲ ਗੱਲ ਕਰਾਉਣਾ
ਇਹ ਬਿਲਕੁਲ ਹੀ ਜਿਹੜੀ ਹੈਗੀ ਹੈ
ਇੱਕ ਮਿੰਟ,
ਡੀਓ
ਐਕਸੈਪਟੇਬਲ ਨਹੀਂ ਹੈ ਜੀ।
ਆਪਾਂ ਡਿਪਟੀ ਨਾਲ ਗੱਲ ਕਰ ਲੈਂਦੇ ਹਾਂ ਜੀ। ਦੇਖ ਲਓ ਜੀ, ਉਹਨੂੰ ਗਏ ਆਪਾਂ ਤਾਂ ਉੱਥੇ ਸਾਈਡ ਤੇ ਕਰ ਰਹੇ ਸੀ।
ਤੁਸੀਂ ਸਾਈਡ ਤੇ ਵੀ ਨਹੀਂ ਕਰਦੇ, ਸਪੀਕਰ ਸਾਡਾ ਪੱਟ ਕੇ ਲੈ ਗਏ ਤੁਸੀਂ।
ਸਾਈਡ ਤੇ ਪ੍ਰੋਟੈਸਟ ਨਹੀਂ, ਬਿਲਕੁਲ ਹੀ ਨਹੀਂ ਜੀ। ਸਕੂਲਾਂ ਦੇ ਵਿੱਚ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਜੀ।
ਨਹੀਂ ਨਹੀਂ, ਤੁਸੀਂ ਇਹਦਾ ਮਤਲਬ ਨਹੀਂ,
ਸਕੂਲ ਵੀ ਨਹੀਂ ਹੈਗਾ ਉੱਥੇ, ਖਾਲੀ ਗਰਾਊਂਡ ਸੀ ਉਹ ਤਾਂ।
ਸਕੂਲ ਦਾ ਮਾਹੌਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਜੀ।
ਸਾਨੂੰ ਇੱਕ ਗੱਲ ਦੱਸੋ ਡਿਪਟੀ ਸਾਹਿਬ, ਕੀ ਸਰਕਾਰ ਚਾਹੁੰਦੀ ਆ ਵੀ ਪੰਜਾਬੀ ਮਰੇ?
ਅਸੀਂ ਸਕੂਲ ਦੇ ਲਵੇ ਵੀ ਨਹੀਂ ਜਾਂਦੇ, ਗਰਾਊਂਡ ਤੋਂ ਕਰ ਸਕਦੇ
ਕੋਈ ਨਹੀਂ ਚਾਹੁੰਦਾ। ਮੈਨੂੰ ਲੱਗਦਾ ਹੈ ਇਹਦੇ ਤੇ ਰੋਟੀਆਂ ਖਾਣੀਆਂ ਬੰਦ ਕਰੋ ਜੀ, ਇਹ ਤੇ ਰੋਟੀਆਂ ਖਾਣੀਆਂ ਬੰਦ ਕਰੋ।
ਤੇ ਫਿਰ ਸਰਕਾਰ ਸਪੋਰਟ ਕਿਉਂ ਕਰ ਰਹੀ ਹੈ? ਕਿਉਂ ਕਰ ਗਏ? 16 ਪਰਚੇ ਦਰਜ ਹੋਇਆ ਜਨਾਬ, 16 ਪਰਚੇ ਪੰਜਾਬੀ ਕਰਕੇ।
ਪੰਜਾਬੀ ਹੈ ਜਿਹੜੀ, ਪੰਜਾਬੀ ਹੈ, ਸਾਡੀ ਮਾਤ ਭਾਸ਼ਾ ਹੈ, ਸਾਡੀ ਮਾਤ ਭਾਸ਼ਾ ਹੈ ਪੰਜਾਬੀ, ਸਾਡੀ ਮਾਤ ਭਾਸ਼ਾ ਹੈ।
ਜੇ ਪੰਜਾਬੀ ਮੰਨ ਕਿਤੇ ਬੋਰਡਾਂ ਦੇ ਉੱਪਰ ਚੜਾਈ, 6 ਮਹੀਨੇ ਜੇਲ੍ਹ ਵੀ ਕੱਟ ਕੇ ਆਏ ਪੰਜਾਬੀ ਕਰਕੇ, ਕੋਈ ਰੋਟੀਆਂ ਨਹੀਂ ਖਾਂਦੇ ਸੀ।
ਤੇ ਇੱਥੇ ਵੀ ਕੰਪਲਸਰੀ, ਇਹ ਸਕੂਲ 'ਚ ਵੀ ਕੰਪਲਸਰੀ ਸਬਜੈਕਟ ਹੈ, ਇਹ ਸਕੂਲ ਵੀ ਕੰਪਲਸਰੀ ਸਬਜੈਕਟ ਹੈ ਇਸ ਦੇ ਵਿੱਚ ਪੰਜਾਬੀ, ਠੀਕ ਹੈ ਜੀ। ਜਿਹੜੀ ਗੱਲਬਾਤ ਹੋਰ ਕੋਈ ਚੀਜ਼ ਹੈਗੀ ਹੈ, ਉਹ ਡਿਪਟੀ
ਤੁਸੀਂ ਅੰਦਰ
ਚਲੋ ਤੁਸੀਂ
ਡੀਓ ਨੂੰ ਤੋਂ ਮੈਨੇਜਮੈਂਟ ਨੂੰ ਦਿੱਤੀ ਜਾਵੇ,
ਤੁਸੀਂ ਮੇਰੀ ਗੱਲ ਸੁਣੋ,
ਇੱਕ ਮਿੰਟ ਆ ਦੇਖ ਲਓ
ਅਦਰਵਾਈਜ਼ ਇਹ ਹੁੱਲੜਬਾਜ਼ੀ ਨਹੀਂ ਠੀਕ।
ਤੁਸੀਂ ਚਲੋ ਮੰਨ ਲਓ ਸਾਨੂੰ ਨਾ ਜਾਣ ਦਿਓ ਸਕੂਲ 'ਚ, ਆਡੇ ਜਵਾਕ ਬੈਠੇ, ਮਾਪੇ ਬੈਠੇ
ਮਾਂ ਪਿਓ ਦਾ ਲਿਆ, ਤੁਸੀਂ ਲੈ ਜਾਓ ਨਾਲ ਜੀ,
ਬਿਲਕੁਲ, ਹਾਂ ਬਿਲਕੁਲ ਜਾਓ,
ਹਾਂ ਜਾਣ।
ਤੁਸੀਂ ਜਾ ਕੇ ਗੱਲ ਕਰੋ।
ਬਿਲਕੁਲ
ਹਾਂ,
ਤੁਸੀਂ
ਬਿਲਕੁਲ ਠੀਕ ਹੈ।
ਤੇ ਤੁਹਾਨੂੰ
ਉਹ ਤਾਂ ਅਸੀਂ
ਠੀਕ ਹੈ, ਜਿਹੜੀ ਗੱਲ ਉਰੇ
ਇਹੀ ਗੱਲ
ਕਹਿ ਰਹੇ ਹਾਂ,
ਕਹਿ ਰਹੇ ਹੋ, ਇਹ ਗੱਲ ਤੁਸੀਂ ਉੱਥੇ ਕਰ ਲਓ ਜਾ ਕੇ, ਸਕੂਲ ਵਾਲਿਆਂ ਨਾਲ ਅਸੀਂ ਨਹੀਂ ਜਾਂਦੇ।
ਤੁਹਾਨੂੰ ਇਹੀ ਗੱਲ ਅਸੀਂ ਉੱਥੇ ਕਹੀ ਸੀ ਵੀ ਤੁਸੀਂ ਮਾਪਿਆਂ ਨੂੰ ਤਾਂ ਲੈ ਕੇ ਜਾਓ।
ਅਸੀਂ ਕਹਿ ਰਹੇ ਹਾਂ ਪਹਿਲਾਂ ਹੀ, ਜਿਹੜੇ
ਹਾਂ,
ਤੁਸੀਂ ਲੈ ਕੇ ਜਾਓ ਮਾਪੇ ਜਿਹੜੇ ਹੈਗੇ ਨੇ।
ਅੱਜ ਜਿਹੜੇ ਹੈਗੇ ਨੇ ਮੈਨੇਜਮੈਂਟ ਦੇ ਨਾਲ ਮਾਪਿਆਂ ਦੀ ਮੀਟਿੰਗ ਹੋ ਜਾਏਗੀ।
ਅਸੀਂ ਤਾਂ ਉਦੋਂ ਹੀ ਲੈ ਕੇ ਜਾਓ ਮਾਪੇ ਨੂੰ, ਹੁਣ ਲੈ ਜਾਓ।
ਇਹ ਗੱਲ ਅਸੀਂ ਤੁਹਾਨੂੰ ਪਹਿਲਾਂ ਹੀ ਕਹਿੰਦੇ ਸੀ ਵੀ ਇਹ ਸਾਥੋਂ ਡਰ ਲੱਗਦਾ ਮੈਨੇਜਮੈਂਟ ਨੂੰ, ਮਾਪਿਆਂ ਨਾਲ ਗੱਲ ਕਰਨਾ।
ਕਿਸੇ ਤੋਂ ਡਰ ਨਹੀਂ ਲੱਗਦਾ,
ਚਲੋ ਠੀਕ ਹੈ ਜੀ, ਤੁਸੀਂ
ਫਿਰ
ਹੁੱਲੜਬਾਜ਼ੀ ਨਹੀਂ ਬਰਦਾਸ਼ਤ,
ਠੀਕ ਹੈ, ਤੁਸੀਂ ਮਾਪਿਆਂ ਨੂੰ ਲੈ ਕੇ ਜਾਂਦੇ ਜੀ,
ਹੁੱਲੜਬਾਜ਼ੀ ਨਾ ਕਰਦੇ ਨਾ ਤੁਹਾਨੂੰ ਲੋੜ ਆ,
ਨਹੀਂ ਬਰਦਾਸ਼ਤ। ਕੱਲ
ਤੁਸੀਂ ਮਾਪਿਆਂ ਨੂੰ ਲੈ ਕੇ
ਪਰ
ਸਕੂਲ 'ਚ ਵੀ ਹੁੱਲੜਬਾਜ਼ੀ
ਜਾਂਦੇ ਜੀ।
ਜਿੱਥੇ ਗੱਲ ਪੰਜਾਬੀ ਦੀ ਆ ਗਈ, ਪਿੱਛੇ ਨਹੀਂ ਹਟਾਂਗੇ।
ਹੋਈ ਹੈ ਜੀ।
ਕੋਈ ਡਾਂਗਾ ਮਾਰਨਾ ਡਾਂਗਾ ਮਾਰ ਲਓ, ਕੁੱਟ ਕੇ ਜਿਹੜਾ ਕੁੱਟ ਕੇ ਲੈ ਜਾਓ, ਪਰਚੇ ਦੇਣਾ ਪਰਚੇ ਦੇ ਦਿਓ।
ਪੰਜਾਬੀ ਤਾਂ ਮੁੱਦਾ ਪੰਜਾਬੀ ਦਾ ਗੱਲ ਇਹ ਹੈ ਜੀ, ਮੁੱਦਾ
ਨਹੀਂ ਨਹੀਂ, ਅਸੀਂ ਮਾਪੇ
ਹਾਂ, ਹੋਰ
ਪੰਜਾਬੀ ਦਾ ਹੈ ਹੀ ਨਹੀਂ।
ਭੇਜੀਏ ਨਾ ਹੁਣ।
ਕਰ ਦੱਸੋ।
ਕੱਲ ਕਿਉਂਕਿ ਤੁਸੀਂ ਪੁੱਛ ਰਹੇ ਸੀ ਤੁਹਾਨੂੰ ਸਕੂਲ ਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਪੰਜਾਬੀ ਕੰਪਲਸਰੀ ਸਬਜੈਕਟ ਹੈ, ਪੜ੍ਹਾਈ ਜਾਂਦੀ ਹੈ।
ਅੱਛਾ, ਠੀਕ ਠੀਕ।
ਸੁਣੋ, ਉਸ ਤੋਂ ਬਾਅਦ ਡਿਪਟੀ ਡੀਓ ਤੁਹਾਡੇ ਕੋਲ ਆਏ ਨੇ, ਉਹ ਕਹਿੰਦੇ ਜਿਹੜੀਆਂ ਵੀ ਤੁਹਾਡੀਆਂ ਜਾਂ ਜਿਹੜੇ ਪੇਰੈਂਟਸ ਦੀਆਂ ਡਿਮਾਂਡਸ ਨੇ ਜਾਂ ਕੋਈ ਲੱਗਦਾ ਘੱਟ ਗਲਤ ਹੈ ਜਾਂ ਜਿਹੜੀ ਚੀਜ਼ ਹੈਗੀ ਹੈ, ਉਹਦੇ ਬਾਰੇ ਸਾਨੂੰ ਲਿਖਤੀ ਦਿਓ। ਉਹ ਅੱਜ ਤੱਕ ਲਿਖਤੀ ਨਹੀਂ ਦਿੱਤਾ, ਬਿਨਾਂ ਮਤਲਬ ਤੋਂ ਧਰਨਾ ਲਿਆਂਦਾ ਜਾ ਰਿਹਾ।
ਆ ਲਿਖਤੀ ਪਿਆ, ਆ ਲਿਖਤੀ ਪਿਆ।
ਇਹ ਹੁਣ ਲਿਖ ਲਿਆ, ਉਹਨਾਂ ਤੱਕ
ਨਾ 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 ਨਾ
ਨਹੀਂ ਨਹੀਂ, ਕੱਲ ਦਾ ਲਿਖਿਆ,
ਦਿੱਤਾ ਕਿਉਂ ਨਹੀਂ ਤੁਸੀਂ?
ਨਾ, ਕੱਲ ਦਾ
ਝੂਠ ਨਹੀਂ ਮਾਰਦੇ ਜੀ,
ਕੱਲ ਤੱਕ ਕਿਉਂ ਨਹੀਂ ਦਿੱਤਾ?
ਲਿਖਿਆ ਹੋਇਆ, ਕੱਲ ਦਾ ਲਿਖਿਆ ਹੋਇਆ।
ਕੱਲ ਭੇਜਿਆ ਹੋਇਆ ਜੀ।
ਦਿੱਤਾ ਕਿਉਂ ਨਹੀਂ ਉਹਨਾਂ ਨੂੰ?
ਡਿਪਟੀ ਡੀਓ ਨੂੰ ਗਿਆ, ਡਿਪਟੀ ਡੀਓ ਮਿਲ ਕੇ ਗਿਆ। ਨੰਬਰ 2 ਤੇ ਤੁਸੀਂ ਕਹਿੰਦੇ ਆ,
ਉਹਨਾਂ ਕੋਲ ਨਹੀਂ ਮਿਲਿਆ। ਮੈਂ ਹੁਣ ਵੀ ਪੁੱਛਿਆ, ਕਹਿੰਦੇ ਨਹੀਂ ਆਇਆ।
ਚਲੋ ਠੀਕ ਹੈ, ਇੱਕ ਮਿੰਟ ਬਾਈ,
ਤੁਸੀਂ ਕਹਿੰਦੇ ਹੋ ਕਿ ਮਸਲਾ ਪੰਜਾਬੀ ਦਾ ਨਹੀਂ ਹੈਗਾ। ਚਲੋ ਅਸੀਂ ਝੂਠ ਮਾਰਦੇ ਹੋਵਾਂਗੇ, ਜਵਾਕਾਂ ਨੂੰ ਪੁੱਛੋ,
ਓਏ ਬੋਲ ਨਾ, ਫੜ ਲਓ ਕੋਈ ਸ਼ਰਾਬ।
ਇਹ ਮੈਨੇਜਮੈਂਟ ਕੋਲੇ ਬੈਠ ਕੇ, ਜਿਹੜਾ ਡਿਪਟੀ ਡੀਓ ਕੋਲ ਬੈਠ ਕੇ ਉਹਨਾਂ ਦੇ ਪੇਰੈਂਟਸ ਦੀ ਕਮੇਟੀ ਆਪਸ ਵਿੱਚ ਬੈਠ ਕੇ ਗੱਲ ਕਰੇਗੀ ਜੀ।
ਕਰਾਓ ਗੱਲ।
ਤੁਸੀਂ ਲੈ ਜਾਓ ਜੀ ਨਾਲ, ਚਲੋ ਅਸੀਂ ਕਰੀਏ ਤੁਹਾਡੇ ਨਾਲ, ਹੁਣੀ ਲੈ ਕੇ ਜਾਓ।
ਠੀਕ ਹੈ, ਹੋ ਜਾਏਗੀ, ਲੈ ਜਾਂਗੇ ਤੁਹਾਡਾ ਕੋਈ ਕੰਮ ਨਹੀਂ ਹੈ, ਤੁਹਾਡਾ ਕੋਈ ਕੰਮ ਨਹੀਂ ਹੈ।
ਹਾਂ ਲੈ
ਨਾ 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 ਨਾ, ਅਸੀਂ
ਉਹ ਪੇਰੈਂਟਸ ਆਉਣਗੇ, ਪੇਰੈਂਟਸ ਮੈਨੇਜਮੈਂਟ ਨਾਲ
ਹਾਂ, ਅਸੀਂ
ਪੇਰੈਂਟਸ
ਗੱਲ ਕਰੇਗੀ।
ਨਹੀਂ ਜਾਂਦੇ, ਪੇਰੈਂਟਸ ਲੈ ਜਾਓ,
ਜਾਣਗੇ, ਅਸੀਂ ਕਹਿੰਦੇ ਪੇਰੈਂਟਸ ਨੂੰ ਲੈ ਕੇ
ਪੇਰੈਂਟਸ
ਅਸੀਂ ਨਹੀਂ ਲੈ ਜਾਓ।
ਜਾਓ,
ਹਾਂ, ਲੈ ਜਾਓ,
ਚਲੋ ਜਾਓ ਯਾ ਹੈਗੇ ਨੇ, ਚਲੋ ਆ ਜਾਓ ਜੀ,
ਜਾਓ ਕਰਾਓ ਗੱਲ।
ਬਿਲਕੁਲ ਲੈ ਕੇ ਚੱਲਾਂਗੇ।
ਨਿਬੇੜੋ ਗੱਲ ਜੀ, ਚਲੋ
ਚਲੋ
ਇੱਕ ਮਿੰਟ,
ਪੇਰੈਂਟਸ ਕਿੱਥੇ ਕਰੋ ਗੱਲ ਬਾਈ, ਪੇਰੈਂਟਸ ਲੈ ਜਾਓ ਜਿਹੜੇ ਹੈਗੇ ਨੇ।
ਆਹ ਸੁਣੋ ਜੀ,
ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਉੱਥੇ ਕਿਹਾ ਸੀ।
ਪੇਰੈਂਟਸ ਜਿਹੜੇ ਪੰਜ ਬੰਦੇ, ਜਿਹੜੇ ਪੇਰੈਂਟਸ ਆਉਣੇ, 5-10 ਬੰਦੇ, ਉਹ ਆ ਜਾਣ, ਉਹ ਗੱਲ ਕਰ ਲੈਣ
ਤੁਸੀਂ ਡਿਪਟੀ ਸਾਹਿਬ ਮੇਰੀ ਗੱਲ ਸੁਣ ਲਓ ਇੱਕ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿਹੜੀ ਦੁਰਦਸ਼ਾ ਪੰਜਾਬੀ ਬੋਲੀ ਦੀ
ਜੀ।
ਉਹ ਮੁੜ ਕੇ ਪੰਜ ਨੂੰ ਕੀ ਹੋਈ ਜਾਣਗੇ, ਸਮਝਦੇ ਗੱਲ ਨਹੀਂ ਗੱਲ ਆਪਣੀ, ਜਵਾਕ ਨੇ ਕਿਹੜਾ ਬਗਾਨੇ ਨੇ।
ਪੰਜਾਬ 'ਚ ਹੋ ਰਹੀ ਹੈ, ਕਿਤੇ ਨਹੀਂ ਹੋ ਰਹੀ। ਕੀ ਤਾਮਿਲਨਾਡੂ 'ਚ ਤਾਮਿਲ ਦੀ ਹੋ ਰਹੀ ਆ?
ਤੁਸੀਂ ਪੇਰੈਂਟਸ ਲੈ ਜਾਓ।
ਕੀ ਬੰਗਾਲ 'ਚ ਬੰਗਾਲੀ ਦੀ ਹੋ ਰਹੀ ਆ?
ਪੰਜਾਬ 'ਚ ਜਿਹੜੀ ਹੈਗੀ ਹੈ ਪੰਜਾਬੀ ਭਾਸ਼ਾ ਜਿਹੜੀ ਹੈਗੀ ਸਰਕਾਰੀ ਭਾਸ਼ਾ ਵੀ ਹੈ ਜੀ।
ਹਾਂ, ਥੋੜਾ ਬੈਚ ਲੱਗਿਆ ਨਾ, ਥੋੜਾ ਬੈਚ ਲੱਗਿਆ ਨਾ, ਸ਼ੁਭ ਕਰਮਨ ਤੇ ਕਬ ਹੁਣਾ ਟਰੂ ਪੰਜਾਬੀ ਚ ਆ ਨਾ।
ਹਾਂ ਲੱਗਿਆ ਜੀ, ਹਾਂਜੀ।
ਇਹ ਸਾਰਾ ਸਕੂਲ 'ਚ ਜਵਾਕਾਂ ਨੇ ਹਿੰਦੀ 'ਚ ਕਿਉਂ ਆ?
ਮੇਰੀ ਗੱਲ ਸੁਣੋ ਜੀ, ਆਹ ਸੇਂਟ ਜੋਸਫ, ਸੇਂਟ ਪੀਟਰ, 50 ਤਰ੍ਹਾਂ ਦੇ ਜਿਹੜੇ ਗਵਰਨਮੈਂਟ ਸਕੂਲ ਨੇ, ਤੁਹਾਡੇ ਬੱਚੇ ਬਥੇਰਿਆਂ ਦੇ ਪੜ੍ਹਦੇ ਵੀ ਹੋਣਗੇ
ਹੈਗੇ ਆ।
ਹਾਂ ਹਾਂ, ਉੱਥੇ ਵੀ ਆਹੀ ਕੁਛ।
ਉੱਥੇ। ਉੱਥੇ ਅੰਗਰੇਜ਼ੀ ਚ ਹੈ ਕਿ ਕੀ ਚ ਹੈ?
ਨਾ,
ਫਿਰ ਉੱਥੇ ਤੁਸੀਂ ਚਲੋ ਨਾਲ ਸਾਡੇ, ਚੱਲਦੇ ਆ ਜੀ
ਸੁਣੋ, ਮੈਂ ਤੁਹਾਨੂੰ
ਮਾਸੀ ਉੱਥੇ ਵੀ ਜਾਵਾਂਗੇ।
ਉੱਥੇ। ਚਲੋ ਤੁਸੀਂ ਵੀ ਚਲੋ ਸਾਡੇ ਨਾਲ, ਉਹ ਵੀ ਹਟਾਉਣੇ ਆਪਾਂ।
ਮੇਰੀ ਗੱਲ ਸੁਣੋ, ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਮੈਂ ਇੱਕ ਸਿੰਪਲ ਦੱਸ ਰਿਹਾ, CBSE is Central Board of School and Education,
ਹਾਂ ਯਾਰ
ਠੀਕ ਹੈ, ਠੀਕ ਹੈ,
central board ਦੇ ਨਾਲ ਗਵਰਨ ਹੁੰਦਾ ਹੈ। ਉਹਦੇ ਨਾਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੀ ਹੈਗਾ।
ਠੀਕ ਹੈ।
ਮੈਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਪੜ੍ਹਿਆ ਹੋਇਆ, ਸਰਕਾਰੀ ਸਕੂਲ ਦਾ, ਠੀਕ। CBSE ਦੀਆਂ ਜਿਹੜੀਆਂ ਗਾਈਡਲਾਈਨਸ ਨੇ, ਉਹ ਜਿਹੜੇ ਮਹਿਕਮੇ ਵਾਲੇ ਨੇ ਉਹ ਦੱਸਣਗੇ। ਉਹਨਾਂ ਦੇ ਵਿੱਚ ਮੈਂ ਤੁਹਾਨੂੰ ਕਹਿ ਰਿਹਾ ਵੀ ਆਹ ਲੋਗੋ ਹੈ ਉਹ ਕੀ ਚ ਲੱਗਿਆ ਜਾਂ ਇਹ ਚੀਜ਼ ਹੈ ਉਹ ਕੀ ਚ ਲੱਗੀ ਹੋਈ ਹੈ, ਉਹ ਆਪਣੇ ਰਿਟਨ ਆਬਜੈਕਸ਼ਨ ਉਹਨਾਂ ਨੂੰ ਦਿਓ।
ਸਰ ਜੀ,
ਸੁਣੋ ਮੇਰੀ ਗੱਲ
ਨਹੀਂ,
ਸੀਬੀਐਸਈ ਦੀ ਫਸਟ ਗਾਈਡਲਾਈਨ ਹੈ।
ਉਹ ਅੱਜ ਗੱਲ
ਮੈਂ CBSE ਦਾ ਪੜ੍ਹਿਆ, ਫਸਟ ਗਾਈਡਲਾਈਨ ਹੈ ਵੀ ਜਿਹੜੇ ਸੂਬੇ 'ਚ ਸਕੂਲ
CBSE 2020 ਦੀ ਐਜੂਕੇਸ਼ਨ
ਓਏ ਜੀ,
ਆ, ਉਹ ਮਾਤ ਭਾਸ਼ਾ ਸਕੂਲ 'ਚ ਬੋਲੀ ਜਾਣੀ ਹੈ। ਪੜ੍ਹਾ
2000
ਬੋਲੀ ਜਾਣੀ ਹੈ,
ਦਿੰਦੇ ਆ ਜੀ।
2000
ਬੋਲੀ ਜਾਂਦੀ ਹੈ, ਕੰਪਲਸਰੀ ਹੈ,
ਹਾਂ, ਇਹ ਬੋਲਣੀ ਜਾਂਦੀ ਹੈ, ਬੋਲਣੀ ਜਾਂਦੀ
20 ਇੱਕ
ਕੰਪਲਸਰੀ ਹੈ।
ਹੈ। ਤੁਸੀਂ ਲੈ ਜਾਓ ਮਾਪਿਆਂ ਨੂੰ, ਬੱਚਿਆਂ ਨੂੰ।
ਮਿੰਟ, ਇੱਕ ਮਿੰਟ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਆ ਮਾਪੇ ਲੈ ਜਾਂਗੇ।
2020 ਦੀ, ਇੱਕ ਮਿੰਟ ਬਾਈ ਜੀ,
ਹਾਂ, ਲੈ ਕੇ
ਚਲੋ ਆਪਾਂ ਮੈਂ ਨਾ ਜੀ,
ਇੱਕ ਮਿੰਟ ਯਾਰ। 2020 ਦੀ ਐਜੂਕੇਸ਼ਨ ਪਾਲਿਸੀ ਆਈ ਆ, ਉਹ ਕੀ ਕਹਿੰਦੀ ਆ?
ਬਾਈ ਜੀ ਮੈਂ ਗੱਲ ਸੁਣੋ, ਮੇਰੀ ਗੱਲ ਸੁਣੋ ਇੱਕ ਮਿੰਟ। ਉਹ ਐਜੂਕੇਸ਼ਨ ਡਿਪਾਰਟਮੈਂਟ ਦੱਸੂਗਾ ਕੀ ਕਹਿੰਦੀ ਹੈ।
ਨਹੀਂ, ਮੰਨ ਲਓ CBSE ਇਹ ਕਹਦੇ, ਇੱਕ ਮਿੰਟ, ਇੱਕ ਮਿੰਟ, CBSE ਇਹ ਕਹਦੇ, ICSE board ਇਹ ਕਹਦੇ ਵੀ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ, ਅਸੀਂ ਫਿਰ ਵੀ ਚੁੱਪ ਰਹਾਂਗੇ?
2 ਮਿੰਟ ਮੇਰੀ ਗੱਲ ਸੁਣੋ, ਮੈਂ ਤਾਂ ਗੱਲ ਸੁਣੋਗੇ ਜੀ?
ਉਹ ਤਾਂ ਕਹਿੰਦੇ ਪੜਾਉਣੀ ਆ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਅਸੀਂ ਫਿਰ ਵੀ ਚੁੱਪ ਰਹਾਂਗੇ।
ਤੁਹਾਨੂੰ ਕੀ ਲੱਗਦਾ ਹੈ ਕਿ ਹੋਰ ਕੋਈ ਕੰਸਰਨਡ ਨਹੀਂ ਹੈਗਾ ਜਿਹੜੀ ਆਪਣੀਆਂ ਰੀਜਨਲ ਲੈਂਗੁਏਜਸ ਪਿੱਛੇ? ਜਿਹੜੇ ਇੱਕ ਮਿੰਟ, ਜਿਹੜੇ ਸੈਂਟਰਲ ਬੋਰਡ ਬਣੇ ਨੇ ਸਾਰੇ ਸਟੇਟ 'ਚ ਉਹਨਾਂ ਵਿੱਚ ਮੈਂਬਰ ਹੁੰਦੇ ਨੇ, ਉਹ ਸਭ ਗਾਈਡਲਾਈਨਸ ਪ੍ਰੋਪਰ ਬਣੀਆਂ ਹੋਈਆਂ ਨੇ, ਉਸ ਗਾਈਡਲਾਈਨਸ ਨਾਲ ਸਾਰਾ ਦੇਸ਼ ਗਵਰਨ ਹੋ ਰਿਹਾ ਹੈ।
ਤੁਸੀਂ ਹਾਂ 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 ਹਾਂ, ਠੀਕ ਹੈ, ਠੀਕ ਹੈ,
ਸੁਣੋ ਮੇਰੀ ਗੱਲ ਜੀ, ਇੱਕ ਮਿੰਟ, ਪਹਿਲਾਂ ਗੱਲ ਸੁਣੋ। ਇੱਥੇ ਪੰਜਾਬੀ ਕੰਪਲਸਰੀ ਹੈ, ਪਹਿਲੀ ਗੱਲ। ਕੱਲ ਉੱਥੇ ਵੀਡੀਓ 'ਚ ਵੀ ਬੋਲ ਰਹੇ ਸੀਗੇ, ਮੈਨੇਜਮੈਂਟ ਵੀ ਕੱਲ ਸਾਡੇ ਕੋਲ ਦਰਖਾਸਤ ਦੇ ਕੇ ਗਈ ਹੈ।
ਬੋਲ ਲੈਣੇ ਦਿੰਦੇ ਸਰ ਜੀ, ਬੋਲਣ
ਨਹੀਂ ਸੁਣ ਲਓ, ਮੈਂ ਕਹਿ ਰਿਹਾ ਪੇਰੈਂਟਸ ਨੂੰ ਜਿਨ੍ਹਾਂ ਨੂੰ ਇਹ ਚੀਜ਼ ਦੀ ਹੈਗੀ ਹੈ, ਕੰਪਲੇਂਟ ਹੈਗੀ ਹੈ, ਉਹ ਰਿਟਨ 'ਚ ਦੇਣ, ਬਸ ਗੱਲ ਖਤਮ।
ਚਲੋ ਦਿੰਨੇ ਆ। ਇੱਕ ਮਿੰਟ, ਹੁਣ
ਦਿੰਦੇ ਦਿੰਦੇ
ਉਹ ਚੀਜ਼ ਉਹ ਵੈਰੀਫਾਈ
ਇੱਕ ਹੋਰ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ।
ਤੁਹਾਡੇ ਨਾਲ ਭੇਜਦੇ ਆ ਜੀ, ਤੁਹਾਡੇ ਨਾਲ ਹੁਣੀ ਭੇਜ ਦਿੰਦੇ ਆ।
ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਸਟੇਜ ਤੇ ਬੈਠਾ ਹੈ, ਸਟਾਲਿਨ ਮੁੱਖ ਮੰਤਰੀ ਬੋਲ ਰਿਹਾ। ਤੁਸੀਂ ਸੁਣੀ ਸਪੀਚ? ਉਹਨੇ ਕੀ ਕਿਹਾ? ਉਹ ਕਹਿੰਦਾ ਜਬਰੀ ਹਿੰਦੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਸਾਰੇ ਦੇਸ਼ 'ਚ ਹੋ ਰਿਹਾ।
ਥੋਪੀ ਕਿਹਦੇ ਜਰੀਏ?
ਜੋ ਆਰਐਸਐਸ
ਪੂਰੇ ਪੰਜਾਬੀ
ਅਸੀਂ ਤੁਸੀਂ ਸਾਨੂੰ ਕਹਿੰਦੇ ਅਸੀਂ ਰੋਟੀਆਂ
ਦੀਆਂ ਨੀਤੀਆਂ ਨੇ।
ਆਰਐਸਐਸ ਜਾਂ ਹੋਰ ਕਿਸੇ ਦਾ
ਸੇਕਦੇ ਆ ਜੀ,
ਹਾਂ, ਹੈ ਕਿਉਂ ਨਹੀਂ?
ਕੋਈ ਇਹਦੇ ਚ ਕੋਈ ਗੱਲ ਨਹੀਂ, ਆਪਾਂ ਸਿੱਧਾ
ਤੁਸੀਂ ਐਜ ਏ ਹਿਊਮਨ ਬੀਇੰਗ ਨਾਲ ਲੱਗ ਜਾਓ ਮਾਪਿਆਂ ਦੇ।
ਹੈਂਡਗਵਾਰ ਕੌਣ ਹੈ?
ਉਹ ਜਿਨ੍ਹਾਂ ਨੇ ਸਕੂਲ ਚਲਾਇਆ, ਇਹ ਜਿਨ੍ਹਾਂ ਨੇ ਸਕੂਲ ਚਲਾਇਆ, ਇਹ ਉਹਨਾਂ ਨੇ ਉਹਨਾਂ ਦੇ ਸਕੂਲ ਸਥਾਪਿਤ ਕੀਤੇ ਨੇ ਜੀ।
ਗੋਲਵਾਲਕਰ ਕੌਣ ਹੈ? ਉਹਨਾਂ ਨੇ ਕਿਵੇਂ ਸਕੂਲ ਚਲਾਇਆ? ਨਾ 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 ਨਾ, ਉੱਥੇ
ਉੱਥੇ ਮਹਾਤਮਾ ਗਾਂਧੀ ਦੀ ਫੋਟੋ, ਡਾਕਟਰ
ਸੁਣੋ ਜੀ, ਮੇਰੀ
ਕਿਤੇ ਹੋਰ
ਬੀ ਆਰ ਅੰਬੇਦਕਰ ਦੀ ਫੋਟੋ ਹੈਗੀ।
2 ਮਿੰਟ, 2 ਮਿੰਟ ਤੁਸੀਂ ਨਾ ਆਪਦੀ ਗੱਲ ਕਹਿਣ ਦੇ ਨਾਲ ਗੱਲ ਸੱਚ
ਉਹਦੇ ਜੋਤੀ ਬਾਈ ਫੂਲੇ ਦੀ ਫੋਟੋ ਹੈਗੀ ਹੈ, ਉੱਥੇ ਅੰਬੇਦਕਰ ਦੀ ਫੋਟੋ ਹੈਗੀ ਹੈ।
ਤੁਸੀਂ ਲੈਣਾ ਬਾਈ,
ਨਹੀਂ ਹੋ ਜਾਂਦੀ। ਸੁਣੋ,
ਤੁਸੀਂ ਸਭ ਨੂੰ ਝੂਠੇ ਸਾਬਤ ਕਰੋ,
ਤੁਸੀਂ ਲੈਣਾ ਯਾਰ, ਵਰਦੀ ਪਾਈ ਆ
ਬਿਲਕੁਲ ਹੀ ਨਹੀਂ ਜੀ।
ਦੱਸੋ।
ਤੁਹਾਡੀ ਸਰਕਾਰੀ।
ਜਿਹੜਾ ਇਹਨਾਂ ਦੇ ਕੱਲ ਮੈਨੇਜਮੈਂਟ ਦੇ ਪ੍ਰਧਾਨ ਨੇ, ਜਿਹੜੇ ਜਨਰਲ ਸਕੱਤਰ ਨੇ,
ਚਲੋ ਤੁਸੀਂ ਮਾਪੇ ਮਿਲਾਓ, ਮਾਪੇ ਮਿਲਾਓ।
ਚਲੋ ਬਾਈ, ਆ ਗੱਲ ਮੁੱਕੀ, ਤੁਸੀਂ ਮਾਪੇ ਲੈ ਜਾਓ।
ਓਏ ਆਓ ਬਾਈ, ਗੱਲ ਸੁਣੋ ਧਿਆਨ ਨਾਲ, ਮਿਲਾਓ।
ਆ ਖੜੇ ਸਾਰੇ ਬੱਚੇ।
ਉਰੇ ਆਓ ਯਾਰ, ਮੇਰੀ ਗੱਲ ਸੁਣੋ।
ਸਾਈਡ ਤੇ ਹੋ ਜਾਓ, ਸਾਈਡ ਤੋਂ ਗੱਲ ਕਰਾਂਗੇ, ਟ੍ਰੈਫਿਕ ਪਰੇਸ਼ਾਨ ਹੋ ਰਹੀ ਹੈ।
ਖੜ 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 ਖੜ, ਧੱਕੇ ਨਾਲ ਮਤਲਬ ਖੜ ਜਾਓ।
ਆ ਨਹੀਂ ਫਿਰ ਚੱਲਦੇ ਆਪਾਂ, ਸਾਈਡ ਤੇ ਆ ਜਾਓ, ਸਾਈਡ ਆ ਰੋਡ ਖਾਲੀ ਕਰਾ ਯਾਰ।
ਗੱਲ ਸੁਣੋ, ਤੁਸੀਂ ਪੁੱਤ, ਤੁਸੀਂ ਅੰਦਰ ਜਾਣਾ, ਠੀਕ ਆ? ਤੁਸੀਂ ਅੰਦਰ ਜਾਣਾ, ਜਿਹੜੀ ਗੱਲ ਕਰਨੀ ਆ ਨਾਲ ਆਪਦੇ ਮਾਂ ਪਿਓ ਨੂੰ ਲੈ ਕੇ ਜਾਓ, ਅੰਦਰ ਜਾ ਕੇ ਗੱਲ ਕਰਕੇ ਆਓ ਮੈਨੇਜਮੈਂਟ ਨਾਲ, ਜਿਹੜੀ ਵੀ ਗੱਲਬਾਤ ਸੁਣਾ, ਧੱਕਾ ਕਰ ਡਰਨਾ ਨਹੀਂ, ਝਿਪਣਾ ਨਹੀਂ, ਤੁਹਾਡੇ ਨਾਲ ਆ, ਠੀਕ ਆ ਨਾ?
ਬੱਚੋ ਸਾਈਡ ਤੇ ਆ ਜਾਓ, ਸਾਈਡ ਤੇ ਆ ਜਾਓ ਬਾਈ ਜੀ। ਆਓ ਬੱਚੇ ਇੱਧਰ ਆ ਜਾਓ, ਇੱਧਰ ਆ ਜਾਓ ਸਾਈਡ ਆਓ,
ਅੰਦਰ ਜਾਓ, ਆਓ। ਮੇਰਾ ਬੱਚਾ ਪੜ੍ਹਦਾ ਇੱਥੇ, ਇਹਨਾਂ ਦੀ ਚਾਰ ਵਾਰੀ ਮੈਂ ਮਿਲ ਕੇ ਗਿਆ ਇੱਥੇ। ਉਹ ਆਪਣੇ ਮਾਸਟਰ ਕਿੱਧਰ ਗਏ ਯਾਰ? ਨਾਲ ਜਾਓ, ਨਾਲ ਜਾਓ, ਜਾਓ ਜਾਓ, ਨਾਲ ਜਾਓ ਬਾਈ, ਦਲੇਰ ਹੋ ਕੇ ਗੱਲ ਕਰੋ, ਦਲੇਰ ਹੋ ਕੇ।
ਆਪਣੀਆਂ ਆਪਣੀਆਂ ਮੰਗਾਂ ਵੀ ਦੇ ਇਹਨਾਂ ਨੂੰ ਲਿਖ ਕੇ, ਮੰਗਾਂ ਆਪਣੀਆਂ ਮੰਗਾਂ ਦੇ ਇਹਨਾਂ ਨੂੰ।
ਪ੍ਰਿੰਸੀਪਲ ਨੇ ਬੱਚਿਆਂ ਨੂੰ ਗੱਲ ਕਹੀ ਹੈ, ਜੇ ਪੰਜਾਬੀ ਬੋਲੀ ਤੁਹਾਨੂੰ ਰੈਸਟੀਗੇਟ ਕਰਾਂਗੇ।
ਉਹ ਲੱਖਾ ਖਿੱਲਰੋ, ਇੱਥੋਂ ਨਾ ਖਿੱਲਰੋ, ਉਹ ਇੱਥੋਂ ਨਾ ਖਿੱਲਰੋ, ਇੱਥੇ ਹੀ ਬੈਠੋ।
ਆ ਅੰਦਰ ਲੈ ਜਾਓ ਤੁਸੀਂ। ਅਸੀਂ ਤਾਂ ਬੈਠੇ ਆ, ਅਸੀਂ ਨਹੀਂ ਜਾਂਦੇ, ਅਸੀਂ ਨਹੀਂ ਜਾਂਦੇ, ਤੁਸੀਂ ਨਾਲ ਜਾਓ।
ਇੱਧਰ ਆ ਜਾਓ।
ਆਪਾਂ ਚੱਲਦੇ ਆ। ਤੁਹਾਡੇ ਬੱਚੇ ਪੜ੍ਹਦੇ ਆ ਨਾ, ਆ ਲੈ ਕੇ ਜਾਓ। ਹੁਣ ਇੱਥੇ 10 ਵਾਰੀ ਐ
ਜਿਹੜੇ ਆਪਣੇ ਪੇਰੈਂਟਸ ਦੇ ਰਿਪਰੈਜ਼ੈਂਟੇਟਿਵ ਨੇ, ਪੰਜ ਬੰਦੇ ਸਾਈਡ ਤੇ ਆ ਜਾਓ।
ਤੇ ਹੁਣ ਕਲੇਸ਼ ਪਾਉਣ ਤੋਂ ਬਾਅਦ ਵੀ, ਪਹਿਲਾਂ ਤਾਂ ਇਹੀ ਕਹਿੰਦੇ ਸੀ ਮਿਲਾ ਦਿਓ, ਅਸੀਂ ਤਾਂ ਪਹਿਲਾਂ ਵੀ ਇਹੀ ਕਹਿੰਦੇ ਸੀ।
ਅਸੀਂ ਵੀ ਇਹੀ ਕਹਿੰਦੇ ਸੀ, ਅਸੀਂ ਵੀ ਇਹੀ ਕਹਿ ਰਹੇ।
ਸਰ ਪੰਜ ਕੋ ਜਾਣ ਜੀ, ਸਾਰੇ ਜਾਣ ਜੀ।
ਲੈ ਗਏ ਫਿਰ।
ਸਰ ਸਾਰੇ ਜਾਣ, ਜਿਹੜੇ ਪੜ੍ਹਦੇ ਆ ਜੀ, ਪੰਜ ਕੋ ਜਾਣ ਜੀ।
10 ਪੇਰੈਂਟਸ ਆਉਣਗੇ।
10-15 ਦਾ ਜਾਣ ਜੀ। ਹਾਂਜੀ, ਪੇਰੈਂਟਸ 15-20 ਦਾ ਜਾਣ ਜੀ।
ਕਰਾਂਗੇ ਜੀ ਸਾਡੇ ਬੱਚਿਆਂ ਨੂੰ। ਆਹ ਦੇਖੋ, ਮਾਪੇ ਬੋਲ ਰਹੇ ਆ ਨਾ।
ਤੁਹਾਡੀ ਜਿਹੜੀ ਗ੍ਰੀਵੈਂਸ ਹੈ, ਉਹ ਮੈਨੇਜਮੈਂਟ ਦੇ ਨਾਲ ਬਹਿ ਕੇ ਤੇ ਐਜੂਕੇਸ਼ਨ ਡਿਪਾਰਟਮੈਂਟ ਬਹਿ ਕੇ ਐਡਰੈਸ ਕਰ ਲਿਆ ਜਾਊਗਾ।
ਕੁੜੀਆਂ ਨੂੰ ਕਿਹਾ ਜੀ, ਸਪੈਸ਼ਲ ਕਿਹਾ, ਕਹਿੰਦਾ ਜੇ ਤੁਹਾਡੇ ਬੱਚਿਆਂ ਨੇ ਪੰਜਾਬੀ ਬੋਲੀ, ਤੁਹਾਡੇ ਮਾਂ ਪਿਓ ਨੂੰ ਕਹਾਂਗੇ ਹੁਣ ਇਹ ਵੀ ਝੂਠ ਬੋਲਦੇ ਆ। ਚਲੋ ਸਾਡੀ ਤਾਂ ਸਿਆਸੀ ਹੋ ਸਕਦੀ ਹੈ। ਤੁਹਾਨੂੰ ਰੈਸਟੀਗੇਟ ਕਰਾਂਗੇ, ਸਿਰਫ ਪ੍ਰਿੰਸੀਪਲ ਨੇ ਗੱਲ ਕਹੀ ਹੈ ਜੀ।
2 ਮਿੰਟ।
ਸਾਡੇ ਬੱਚਿਆਂ ਨੇ
ਮੈਨੇਜਮੈਂਟ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਉਹਨਾਂ ਨੂੰ ਕਿਉਂ ਕੱਢਿਆ?
ਆਓ ਮੈਡਮ, ਆਪਾਂ ਸਾਰੇ ਕੋਈ ਨਹੀਂ ਮੈਡਮ।
ਤੁਸੀਂ ਨਾਲ ਜਾਓ ਭੈਣੇ। ਨਾਲ ਜਾਓ, ਤੁਸੀਂ ਨਾਲ ਜਾਓ ਜੀ।
ਕਿਉਂ, ਕੀ ਗੱਲ? ਆ ਕੇ ਸਾਈਡ ਤੇ ਗੱਲ ਕਰੋ ਜੀ। ਰੌਲੇ 'ਚ ਨਹੀਂ ਪਤਾ ਲੱਗ ਰਿਹਾ। ਸਾਈਡ ਤੇ ਗੱਲ, ਸਾਈਡ ਤੇ ਗੱਲ।
ਧੱਕੇ ਕਿਉਂ ਮਾਰੀ ਜਾਂਦੇ ਹੋ ਜੀ? ਧੱਕੇ ਕਾਹਤੋਂ ਮਾਰੀ ਜਾਂਦੇ ਹੋ ਜੀ? ਨਾ ਨਾ, ਬੋਲਦਾ ਨਹੀਂ ਮੈਂ, ਵੀਡੀਓ ਬਣਾਉਣਾ। ਧੱਕੇ ਮਾਰਦਾ ਬੰਦੇ ਨੂੰ, ਧੱਕੇ ਮਾਰਦਾ ਇਹ। ਆਹ ਕੰਮ ਨਾ ਕਰੋ ਜੀ, ਆਹ ਕੰਮ ਨਾ ਕਰੋ ਜੀ। ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਜੀ। ਬਾ ਬੋਲਣਾ ਬੋਲਣਾ ਸੜੇ ਕੁਛ
ਸਾਡਾ ਮਸਲਾ ਹੱਲ ਕਰ ਦਿਓ, ਸੜਕਾਂ ਅਸੀਂ ਜਾਮ ਨਹੀਂ ਕਰਾਂਗੇ।
ਬੋਲਣਾ ਨਹੀਂ, ਬੋਲਣਾ ਨਹੀਂ, ਬੋਲਣਾ। ਧੱਕੇ ਮਾਰੀ ਜਾਂਦੇ ਕੱਲ ਦੇ।
ਇਹ ਪੁੱਠਾ ਬੋਲਦਾ ਸੀ ਪਹਿਲਾਂ ਵੀ। ਉਹ ਮਾਪੇ ਜਾਓ, ਸਾਰੇ ਮਾਪੇ। ਮੇਰਾ ਦਾ ਰੌਲਾ ਜਾਓ ਨਾ ਮੇਰਾ ਹੀ ਹੈ। ਤੁਸੀਂ ਜਾ ਕੇ ਗੱਲ ਕਰੋ, ਕੋਈ ਨਹੀਂ, ਤੁਸੀਂ ਗੱਲ ਕਰੋ ਜਾ ਕੇ, ਗੱਲ ਕਰੋ ਜਾ ਕੇ, ਜਾਓ ਗੱਲ ਕਰੋ ਯਾਰ। ਉਹ ਮਾਪਿਆਂ ਨੂੰ ਲੈ ਜਾਓ, ਗੱਲ ਕਰ ਲਓ ਯਾਰ, ਨਾਲ ਮਾਪੇ ਨਾਲ ਜਵਾਕ ਯਾਰ।
ਹਿੰਦੇ ਹਿੰਦੇ
ਨਹੀਂ ਨਹੀਂ ਜੀ, ਆ ਜਾਓ, ਕਿੱਧਰ ਆ ਜਾਓ। ਨਹੀਂ ਆ ਜਾਓ, ਨਹੀਂ ਨਹੀਂ ਨਹੀਂ।
ਪੇਰੈਂਟਸ ਨਾਲ ਗੱਲ
ਔਰ ਧੱਕਾ ਕਰ ਲਿਆ ਓਏ, ਆਹ ਲੱਖੇ ਨੂੰ ਗ੍ਰਿਫਤਾਰ ਕਰ ਲਿਆ ਪੁਲਿਸ ਨੇ।